ਹੈਲੋ ਜੀ, welcome ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Mangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜਿਹੜੇ ਮੇਰੇ ਚੈਨਲ ਤੇ ਨਿਊ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਸਾਰੇ ਤੁਹਾਡੇ ਕੋਲ ਪਹੁੰਚ ਜਾਣ ਜੀ। ਅੱਜ ਜੀ ਆਪਾਂ ਆਪਣੀ ਵੀਡੀਓ ਦੇ ਰਾਹੀਂ ਇੱਕ ਐਸੇ ਗੁਰਸਿੱਖ ਦੀ ਗੱਲ ਕਰਾਂਗੇ, ਉਸ ਦੀ ਕਹਾਣੀ ਸੁਣਾਵਾਂਗੇ ਤੁਹਾਨੂੰ, ਜਿਸ ਦਾ ਉਸਦੇ ਭੈਣ ਭਰਾਵਾਂ ਨੇ, ਈਵਨ ਉਸਦੇ ਮਾਂ-ਬਾਪ ਨੇ ਜਿਨ੍ਹਾਂ ਨੇ ਉਸ ਨੂੰ ਜਨਮ ਦਿੱਤਾ, ਉਹ ਉਹਦਾ ਸਾਥ ਛੱਡ ਦਿੰਦੇ ਨੇ ਤੇ ਕਿਵੇਂ ਫਿਰ ਉਹ ਪਰਮਾਤਮਾ ਉਹਦਾ ਸਾਥ ਦਿੰਦਾ ਜੀ। Waheguruji, ਬਾਬਾ ਦੀਪ ਸਿੰਘ ਜੀ, Gururamdasji ਕਿਵੇਂ ਉਸ ਦੀ ਸਪੋਰਟ ਦੇ ਵਿੱਚ ਅੱਗੇ ਆਉਂਦੇ ਨੇ। ਤੁਸੀਂ ਕਹਿ ਸਕਦੇ ਹੋ ਸਪੋਰਟ ਹੀ ਕੀਤੀ ਜੀ ਫਿਰ waheguru ਜੀ ਨੇ। ਕਹਿੰਦੇ ਹੁੰਦੇ ਨੇ ਜਦੋਂ ਆਪਣੇ ਰਿਸ਼ਤੇਦਾਰ ਸਾਰੇ ਆਪਣੇ ਅਗੇਂਸਟ ਹੋ ਜਾਂਦੇ ਆ, ਦੁਨੀਆ ਦੇ ਵਿੱਚ ਹਰ ਕੋਈ ਆਪਣੇ ਅਗੇਂਸਟ ਹੋ ਜਾਂਦਾ, ਫਿਰ ਉਹ ਜਿਹੜਾ ਪਰਮਾਤਮਾ ਆ ਉਹ ਬੰਦੇ ਦਾ ਸਾਥ ਦਿੰਦਾ ਆ ਜੀ। ਆਪਾਂ ਇੱਕ ਟਾਈਮ ਤੇ ਆ ਕੇ ਪਰਮਾਤਮਾ ਨੂੰ ਭੁੱਲ ਸਕਦੇ ਆ, ਪਰ ਪਰਮਾਤਮਾ ਕਦੀ ਵੀ ਆਪਣੇ ਬੱਚਿਆਂ ਨੂੰ ਇਕੱਲਾ ਨਹੀਂ ਛੱਡਦਾ, ਕਦੀ ਵੀ ਉਹਨਾਂ ਦਾ ਸਾਥ ਨਹੀਂ ਛੱਡਦਾ। ਤੇ ਇਦਾਂ ਹੀ ਇੱਕ ਗੁਰਸਿੱਖ ਦੇ ਨਾਲ ਹੋਇਆ, ਜਦੋਂ ਉਹਦੀ ਫੈਮਿਲੀ ਬਿਲਕੁਲ ਉਹਦੇ ਅਗੇਂਸਟ ਹੋ ਜਾਂਦੀ ਆ ਤੇ ਫਿਰ ਕਿਵੇਂ Gururamdasji ਤੇ ਬਾਬਾ ਦੀਪ ਸਿੰਘ ਜੀ ਉਹਦੇ ਸਿਰ ਤੇ ਆਪਣਾ ਹੱਥ ਰੱਖਦੇ ਨੇ। ਤੇ ਇਹ ਕਹਾਣੀ ਤੁਸੀਂ ਜ਼ਰੂਰ ਸੁਣੋ, ਵੀਡੀਓ ਨੂੰ ਬਿਨਾਂ ਸਕਿਪ ਕੀਤੇ ਪਲੀਜ਼ ਐਂਡ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੈਨੂੰ ਇੱਕ ਕਮੈਂਟ ਆਇਆ ਸੀ ਇੱਕ ਵੀਰੇ ਦਾ ਕਿ ਤੁਸੀਂ, ਉਹਨਾਂ ਦਾ ਕਹਿਣ ਦਾ ਮਤਲਬ ਸੀ ਕਮੈਂਟ ਦੇ ਜ਼ਰੀਏ ਕਿ ਤੁਸੀਂ ਬਾਣੀ ਨਾਲ ਰਿਲੇਟਡ ਜਿਵੇਂ ਵੀਡੀਓਜ਼ ਵਗੈਰਾ ਪਾਉਂਦੇ ਹੋ ਕਿ ਤੁਸੀਂ ਖੁਦ ਅੰਮ੍ਰਿਤ ਨਹੀਂ ਛਕਿਆ। ਪਹਿਲਾਂ ਤਾਂ ਮੈਂ ਉਹ ਵੀਰੇ ਨੂੰ ਕਹਿਣਾ ਚਾਹੁੰਦੀ ਹਾਂ ਜੀ, ਅੱਜ ਵੀ ਉਹ ਮੇਰੀ ਵੀਡੀਓ ਦੇਖਦੇ ਆ। ਦੇਖੋ ਜੀ, ਜਦੋਂ ਕਰੈਕਟ ਟਾਈਮ ਆਇਆ ਨਾ, ਜਦੋਂ waheguru ਜੀ ਨੇ ਚਾਹਿਆ, ਠੀਕ ਹੈ ਜੀ, ਅੰਮ੍ਰਿਤ ਜਦੋਂ ਛਕਣਾ ਹੋਇਆ, ਜਦੋਂ ਸਹੀ ਟਾਈਮ ਹੋਇਆ ਨਾ, ਤੇ ਉਹ waheguru ਜੀ ਦੀ ਮਿਹਰ ਨਾਲ ਉਹ ਕੰਮ ਵੀ ਹੋ ਜਾਣਾ ਜੀ, ਠੀਕ ਹੈ ਜੀ। ਤੇ ਕੋਈ ਏਦਾਂ ਜ਼ਰੂਰੀ ਨਹੀਂ ਹੈਗਾ ਕਿ ਠੀਕ ਹੈ ਜੀ ਅੱਜ ਅਸੀਂ ਅੰਮ੍ਰਿਤ ਨਹੀਂ ਛਕਿਆ ਤੇ ਅਸੀਂ ਪਾਠ ਨਹੀਂ ਕਰ ਸਕਦੇ। ਤੇ ਜਦੋਂ ਅਸੀਂ ਪਾਠ ਕਰਕੇ ਜੋ ਸਾਨੂੰ ਐਕਸਪੀਰੀਅੰਸ ਹੋਇਆ ਜਾਂ ਜੋ ਸਾਡੀ ਲਾਈਫ ਦੇ ਵਿੱਚ ਬੈਟਰ ਹੋਇਆ ਹਨਾ, ਤੇ ਉਹ ਅਸੀਂ ਆਪਣਾ ਜਿਹੜਾ ਐਕਸਪੀਰੀਅੰਸ ਆ ਉਹ ਕਿਸੇ ਆਪਣੇ ਹੋਰ ਭੈਣ ਭਰਾ ਦੇ ਨਾਲ ਸ਼ੇਅਰ ਨਹੀਂ ਕਰ ਸਕਦੇ, ਇਹ ਵੀ ਨਹੀਂ ਲਿਖਿਆ ਹੋਇਆ ਕਿਤੇ, ਠੀਕ ਹੈ ਜੀ। ਤੇ ਜ਼ਰੂਰੀ ਨਹੀਂ ਹੈਗਾ। ਅਸੀਂ ਉਹ ਲੋਕਾਂ ਨਾਲੋਂ ਬਹੁਤ ਆਪਣੇ ਆਪ ਨੂੰ ਬੈਟਰ ਸਮਝਦੇ ਹਾਂ ਜਿਹੜੇ ਅੰਮ੍ਰਿਤ ਤਾਂ ਜ਼ਰੂਰ ਛਕ ਲੈਂਦੇ ਨੇ, ਪਰ ਉਸ ਤੋਂ ਬਾਅਦ ਵੀ ਗੁਰੂ ਦੀਆਂ ਜਿਹੜੀਆਂ ਆਪਾਂ ਨੂੰ ਰੂਲ ਰੈਗੂਲੇਸ਼ਨਸ ਅੰਮ੍ਰਿਤ ਛਕਣ ਤੋਂ ਬਾਅਦ ਨਹੀਂ ਕਰਨੇ ਚਾਹੀਦੇ, ਉਹ ਸਾਰੇ ਉਹ ਰੂਲ ਰੈਗੂਲੇਸ਼ਨ ਤੋੜਦੇ ਨੇ, ਠੀਕ ਹੈ ਜੀ। ਤੇ ਬਾਕੀ ਜਦੋਂ ਅਸੀਂ ਅੰਮ੍ਰਿਤ ਛਕਣਾ ਹੋਇਆ, ਜਦੋਂ waheguru ਜੀ ਨੇ ਚਾਹਿਆ, ਜਦੋਂ ਉਹ ਦਿਨ ਆਇਆ, ਉਹਨਾਂ ਦੀ ਰਜ਼ਾ ਤੋਂ ਬਿਨਾਂ ਉਹ ਵੀ ਕੁਝ ਨਹੀਂ ਹੋ ਸਕਦਾ।
ਸਾਡਾ ਵੀ ਮਨ ਹੈਗਾ, ਪਰ ਜਦੋਂ ਉਹਦੀ ਰਜ਼ਾ ਹੋਈ ਨਾ ਤੇ ਜਦੋਂ ਉਹ ਟਾਈਮ ਆਇਆ ਅਸੀਂ ਵੀ ਜ਼ਰੂਰ ਛਕਾਂਗੇ, ਠੀਕ ਹੈ ਜੀ। ਪਹਿਲਾਂ ਅਸੀਂ ਆਪਣੇ ਆਪ ਨੂੰ ਉਸ ਜੋਗੇ ਬਣਾਉਣਾ ਚਾਹੁੰਦੇ ਹਾਂ ਕਿ ਤਾਂ ਤਾਂ ਕਿ ਅੰਮ੍ਰਿਤ ਛਕਣ ਤੋਂ ਬਾਅਦ ਜਿਹੜੇ ਰੂਲ ਰੈਗੂਲੇਸ਼ਨਸ ਨੇ, ਜਿਹੜੇ ਗੁਰੂ ਦੁਆਰਾ ਆਪਾਂ ਨੂੰ ਹਨਾ ਨਿਰਦੇਸ਼ ਦਿੱਤੇ ਜਾਂਦੇ ਆ, ਅਸੀਂ ਉਹਨਾਂ ਦੀ ਪਾਲਣਾ ਕਰ ਸਕੀਏ। ਅਸੀਂ ਆਪਣੇ ਆਪ ਨੂੰ ਰੈਡੀ ਕਰਦੇ ਹਾਂ। ਆਹ ਨਹੀਂ ਹੈਗਾ ਕਿ ਅੰਮ੍ਰਿਤ ਛਕਣ ਤੋਂ ਬਾਅਦ ਅਸੀਂ ਆਪਣੇ ਆਪ ਨੂੰ ਰੈਡੀ ਕਰਾਂਗੇ। ਅਸੀਂ ਪਹਿਲਾਂ ਆਪਣੇ ਆਪ ਨੂੰ ਰੈਡੀ ਕਰਨਾ ਚਾਹੁੰਦੇ ਹਾਂ ਤਾਂ ਕਿ ਬਾਅਦ ਦੇ ਵਿੱਚੋਂ ਅਸੀਂ ਕੋਈ ਉਹਨਾਂ ਦੇ ਉੱਦਾਂ ਦੇ ਹਨਾ ਕੋਈ ਵੀ ਰੂਲ ਰੈਗੂਲੇਸ਼ਨਸ ਦਾ ਜੋ ਗੁਰੂਆਂ ਨੇ ਆਪਾਂ ਨੂੰ ਨਿਰਦੇਸ਼ ਦਿੱਤੇ, ਆਪਾਂ ਉਹਨਾਂ ਤੋਂ ਉਲਟ ਨਾ ਜਾ ਸਕੀਏ, ਉਹਨਾਂ ਨੂੰ ਪੂਰਾ ਨਿਭਾ ਸਕੀਏ, ਠੀਕ ਹੈ ਜੀ। ਤੇ ਕਿਤੇ ਇਹ ਨਹੀਂ ਲਿਖਿਆ ਹੈਗਾ ਕਿ ਹਾਂ ਕਿ ਜਦੋਂ ਤੱਕ ਅਸੀਂ ਅੰਮ੍ਰਿਤ ਨਹੀਂ ਛਕ ਸਕਦੇ ਤਾਂ ਕਿ ਉਸ ਤੋਂ ਉਸ ਤੋਂ ਪਹਿਲਾਂ ਯਾਨੀ ਜੋ ਯਾਨੀ ਜੋ ਵੀ ਮੇਰਾ ਐਕਸਪੀਰੀਅੰਸ ਹੈ, ਜੋ ਪਾਠ ਕਰਕੇ ਮੈਨੂੰ waheguru ਜੀ ਨੇ ਜੋ ਸਾਨੂੰ ਦਾਤਾਂ ਬਖਸ਼ੀਆਂ ਨੇ, ਜੋ waheguru ਜੀ ਨੇ ਹਨਾ ਮੈਨੂੰ ਯਾਨੀ ਮੇਰੀਆਂ ਜਿੰਨੀਆਂ ਟੈਨਸ਼ਨਸ ਆ, ਜੋ ਵੀ ਆ, ਜੋ ਮੈਨੂੰ ਐਕਸਪੀਰੀਅੰਸ ਹੋਇਆ ਕਿ ਮੈਂ ਇੱਥੇ ਕਿਸੇ ਨਾਲ ਸ਼ੇਅਰ ਨਾ ਕਰਾਂ, ਇਹਦੇ ਵਿੱਚ ਕੋਈ ਨਹੀਂ ਹੈਗਾ ਕਿ ਆਪਾਂ ਕਿਸੇ ਨਾਲ ਸ਼ੇਅਰ ਨਹੀਂ ਕਰ ਸਕਦੇ ਤੇ ਅਸੀਂ ਕਿਸੇ ਨੂੰ ਪਾਠ ਕਰਨ ਦੇ ਲਈ ਹਨਾ ਇਨਸਪਾਇਰ ਨਹੀਂ ਕਰ ਸਕਦੇ, ਠੀਕ ਹੈ ਜੀ। ਤੇ ਜ਼ਰੂਰੀ ਨਹੀਂ ਹੈਗਾ ਕਿ ਜਿਹੜੇ ਅੰਮ੍ਰਿਤ ਛਕਦੇ ਆ ਉਹੀ ਇਨਸਪਾਇਰ ਕਰ ਸਕਦੇ ਆ ਲੋਕਾਂ ਨੂੰ ਕਿ ਤੁਸੀਂ ਬਾਣੀ ਪੜ੍ਹੋ, ਠੀਕ ਹੈ ਜੀ। ਸਾਡੇ ਵਰਗੇ ਜਿਹੜੇ ਜਿਨ੍ਹਾਂ ਨੇ ਨਹੀਂ ਵੀ ਅੰਮ੍ਰਿਤ ਛਕਿਆ ਨਾ, ਇਹਦਾ ਮਤਲਬ ਇਹ ਨਹੀਂ ਅਸੀਂ ਗੁਰੂ ਜੀ ਨੂੰ ਮੰਨਦੇ ਨਹੀਂ ਹੈਗੇ, ਠੀਕ ਆ, ਤੇ ਅਸੀਂ ਉਹਨਾਂ ਦੀ ਬਾਣੀ ਦੀ ਪਾਲਣਾ ਨਹੀਂ ਕਰਦੇ, ਠੀਕ ਹੈ। ਉਹਦੀ ਮੈਂ ਬਾਣੀ ਪੜ੍ਹਨ ਲੱਗੀ ਆ, ਮੈਂ ਸੀਰੀਅਸਲੀ ਕਹਿੰਦੀ, ਪਹਿਲਾਂ ਮੈਂ ਵੀ ਬਹੁਤ ਬਾਣੀ ਇੰਨੀ ਨਹੀਂ ਪੜ੍ਹਦੀ ਸੀ, ਕਿਤੇ ਕਰ ਲਿਆ ਪਾਠ, ਕਿਤੇ ਨਹੀਂ ਕਰ ਲਿਆ, ਪਰ ਜਦੋਂ ਦੇ ਅਸੀਂ ਰੈਗੂਲਰ ਪਾਠ ਕਰਨ ਲੱਗੇ ਆ, ਠੀਕ ਹੈ ਜੀ, ਚਾਹੇ ਅੰਮ੍ਰਿਤ ਨਹੀਂ ਵੀ ਛਕਿਆ, ਉਦੋਂ ਤੋਂ ਤੁਸੀਂ ਦੇਖਿਓ ਜਦੋਂ ਤੁਸੀਂ ਪਾਠ ਕਰਨ ਲੱਗ ਜਾਂਦੇ ਹੋ ਹਨਾ, ਤੁਹਾਡਾ ਕੁਦਰਤੀ ਪਾਠ ਵੱਲ ਝੁਕਾਅ ਹੋਣ ਲੱਗ ਜਾਂਦਾ। ਤੁਹਾਨੂੰ ਇਹ ਹੁੰਦਾ ਵਾ ਕਿ ਅਸੀਂ ਹਨਾ ਦਿਨ ਦੇ ਵਿੱਚ ਜਦੋਂ ਫ੍ਰੀ ਹੋਈਏ ਤੇ ਅਸੀਂ ਕੁਝ ਇਦਾਂ ਦਾ ਸੁਣੀਏ ਜਿਹਦੇ ਨਾਲ ਅਸੀਂ ਹੋਰ ਵੀ ਜ਼ਿਆਦਾ ਇਨਸਪਾਇਰ ਹੋਈਏ। ਤੇ ਇਸ ਕਰਕੇ ਮੈਂ ਜਦੋਂ ਇਦਾਂ ਦੀਆਂ ਵੀਡੀਓਜ਼ ਵਗੈਰਾ ਸੁਣਦੀ ਆ, ਮੈਂ ਕਥਾਵਾਂ ਸੁਣਦੀ ਆ, ਤਾਂ ਜਦੋਂ ਮੈਂ ਇਨਸਪਾਇਰ ਹੁੰਦੀ ਆ, ਮੈਨੂੰ ਇਹ ਹੁੰਦਾ ਕਿ ਚਲੋ ਆਪਾਂ ਆਪਣੇ ਵਿਊਅਰਸ ਦੇ ਨਾਲ ਵੀ ਸ਼ੇਅਰ ਕਰਦੇ ਆ, ਠੀਕ ਹੈ ਜੀ। ਸੋ ਇਸ ਕਰਕੇ ਮੇਰਾ ਮੋਟਿਵ ਬਸ ਇੰਨਾ ਹੁੰਦਾ ਕਿ ਮੈਂ ਵੀ ਜੋ ਮੈਂ ਐਕਸਪੀਰੀਅੰਸ ਕਰ ਰਹੀ ਹਾਂ, ਮੈਂ ਆਪਣਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰਾਂ ਤਾਂ ਕਿ ਜਿਹੜੇ ਹੋਰ ਮੇਰੇ ਭੈਣ ਭਰਾ ਵਾ ਹਨਾ ਉਹ ਵੀ ਇਨਸਪਾਇਰ ਹੋਣ ਤੇ ਉਹ ਵੀ ਬਾਣੀ ਪੜ੍ਹਨ। ਤੇ ਇਨ ਫਿਊਚਰ ਜੇ ਤੁਹਾਡਾ ਵੀ ਮਨ ਹੋਏਗਾ ਕਿ ਹਾਂਜੀ ਕਿ ਅਸੀਂ ਬਾਣੀ ਪੜ੍ਹ ਕੇ ਤੁਹਾਨੂੰ ਆਪਣੇ ਆਪ ਨੂੰ ਲੱਗਦਾ ਕਿ ਅਸੀਂ ਹੁਣ ਅੰਮ੍ਰਿਤ ਛਕਣ ਜੋਗੇ ਹੋ ਗਏ ਹਾਂ, ਤੇ ਤੁਸੀਂ ਵੀ ਛਕਿਓ, ਠੀਕ ਹੈ ਜੀ। ਤੇ ਚਲੋ ਜੀ, ਹੁਣ ਬਾਹਲਾ ਟਾਈਮ ਨਾ ਆਪਾਂ ਲੈਂਦੇ ਹੋਏ ਤੁਹਾਡਾ ਵੀਡੀਓ ਨੂੰ ਕਰਦੇ ਹਾਂ ਸਟਾਰਟ। ਜਿਨ੍ਹਾਂ ਨੂੰ ਤਾਂ ਵੀਡੀਓ ਵਧੀਆ ਲੱਗਦੀ ਆ ਪਲੀਜ਼ ਦੇਖ ਲਿਆ ਕਰੋ, ਜਿਨ੍ਹਾਂ ਨੂੰ ਨਹੀਂ ਆ, ਜਿਨ੍ਹਾਂ ਨੂੰ ਕੋਈ ਪ੍ਰੋਬਲਮ ਆ, ਤੁਸੀਂ ਸਕਿਪ ਕਰਕੇ ਜਾ ਸਕਦੇ ਹੋ। ਤੁਹਾਡੇ ਮੋਬਾਈਲ ਤੇ ਸਕਰੋਲਿੰਗ ਹੁੰਦੀ ਆ, ਤੁਸੀਂ ਕਰ ਸਕਦੇ ਹੋ ਤਾਂ ਤੁਸੀਂ ਜਾ ਸਕਦੇ ਹੋ, ਠੀਕ ਹੈ। ਤੇ ਜਿਨ੍ਹਾਂ ਨੂੰ ਵਧੀਆ ਲੱਗਦੀਆਂ ਵਾ ਵੀਡੀਓਜ਼ ਜਿਹੜੀਆਂ ਮੈਂ ਕਥਾਵਾਂ ਵਗੈਰਾ ਪਾਉਣੀ ਆ, ਉਹ ਸੁਣ ਲਿਆ ਕਰੋ ਜੀ, ਠੀਕ ਹੈ ਜੀ। ਤੇ ਚਲੋ ਜੀ, ਹੁਣ ਆਪਾਂ ਕਰਦੇ ਹਾਂ ਵੀਡੀਓ ਤੇ ਸਟਾਰਟ। ਇਹ ਜੀ ਇੱਕ ਗੁਰਸਿੱਖ ਦੀ ਕਹਾਣੀ ਆ ਜਿਹੜੀ ਮੈਂ ਅੱਜ ਸੁਣੀ ਸੀਗੀ ਤੇ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਆ।
ਤੇ ਇਹ ਜੀ ਜਿਹੜਾ ਗੁਰਸਿੱਖ ਆ, ਇਹ ਨਾ ਥੋੜਾ ਜਿਹਾ ਯਾਨੀ ਫਿਜ਼ੀਕਲੀ ਤੌਰ ਤੇ ਡਿਸਟਰਬ ਹੀ ਸੀਗੇ, ਯਾਨੀ ਤੁਸੀਂ ਕਹਿ ਸਕਦੇ ਹੋ ਅਪਾਹਿਜ ਸੀਗੇ। ਤੇ ਇਸ ਕਰਕੇ ਜੀ ਇਹਨਾਂ ਦੇ ਯਾਨੀ ਨਾ ਜਿਹੜੇ ਇਹਦੇ ਭੈਣ ਭਰਾ ਸੀਗੇ ਤੇ ਇਹਨਾਂ ਦੇ ਯਾਨੀ ਹੋਰ ਜਿਹੜੇ ਜਿੱਦਾਂ ਹੋਰ ਰਿਸ਼ਤੇਦਾਰ ਸਾਰੇ ਯਾਨੀ ਇਹਨਾਂ ਦੇ ਨਾਲ ਬਹੁਤ ਹਨਾ ਬਿਹੇਵ ਨਹੀਂ ਵਧੀਆ ਕਰਦੇ ਹੁੰਦੇ ਸੀਗੇ। ਇੱਕ ਟਾਈਮ ਤਾਂ ਇਦਾਂ ਦਾ ਆਇਆ ਸੀਗਾ, ਇਹਨਾਂ ਦੇ ਸਾਰੇ ਭੈਣ ਭਰਾਵਾਂ ਨੇ, ਈਵਨ ਇਹਨਾਂ ਦੇ ਮਾਪਿਓ ਨੇ ਵੀ ਇਹਦਾ ਸਾਥ ਦੇਣਾ ਛੱਡਤਾ ਸੀਗਾ। ਇਹ ਪਰਸਨ ਮੈਰਿਡ ਸੀਗਾ ਜੀ, ਇਹਦੀ ਵਾਈਫ ਦੇ ਨਾਲ ਤੇ ਇਹਦੇ ਨਾਲ ਬਹੁਤ ਜ਼ਿਆਦਾ ਮਿਸਬਿਹੇਵ ਹੁੰਦਾ ਹੁੰਦਾ ਸੀ। ਸੋ ਇਸ ਕਰਕੇ ਨਾ ਜਦੋਂ ਯਾਨੀ ਸਾਰਿਆਂ ਨੇ ਇਹਦਾ ਸਾਥ ਛੱਡਤਾ, ਇਹਦੇ ਪੇਰੈਂਟਸ ਵੀ ਇਹਨੂੰ ਕਹਿੰਦੇ ਹੁੰਦੇ ਸੀਗੇ, ਸਾਰਿਆਂ ਨੇ ਕਹਿਣਾ ਤੂੰ ਤਾਂ ਸਾਡੇ ਤੇ ਡਿਪੈਂਡ ਆ ਹਨਾ, ਤੂੰ ਲਾਈਫ ਦੇ ਵਿੱਚ ਕੁਝ ਨਹੀਂ ਕਰ ਸਕਦਾ ਹੈਗਾ, ਤੂੰ ਤਾਂ ਬਸ ਸਾਡੇ ਸਿਰ ਤੇ ਰੋਟੀ ਖਾਣੀ ਆ, ਦੇਖਾਂਗੇ ਜਦੋਂ ਤੂੰ ਅਸੀਂ ਤੇਰੇ ਸਿਰ ਤੇ ਨਹੀਂ ਹੋਵਾਂਗੇ ਤੈਨੂੰ ਰੋਟੀ ਵੀ ਕੌਣ ਦਊਗਾ। ਸੋ ਇਦਾਂ ਦੀਆਂ ਬਹੁਤ ਸਾਰੀਆਂ ਇਹਨੂੰ ਵਿਚਾਰੇ ਨੂੰ ਤਾਨੇ ਮਿਹਣੇ ਰੋਜ਼ ਸੁਣਨ ਨੂੰ ਮਿਲਦੇ ਹੁੰਦੇ ਸੀ। ਟਾਈਮ ਇਦਾਂ ਦਾ ਆਇਆ ਜੀ, ਇਹਨਾਂ ਨੂੰ ਜਿਹੜੇ ਇਹਨਾਂ ਦੇ ਪੇਰੈਂਟਸ ਆ ਤੇ ਇਹਨਾਂ ਦੇ ਜਿਹੜੇ ਭੈਣ ਭਰਾ ਵਾ ਉਹ ਘਰੋਂ ਹੀ ਕੱਢ ਦਿੰਦੇ ਨੇ, ਇਹਨਾਂ ਨੂੰ ਕੋਈ ਹਿੱਸਾ ਨਹੀਂ ਦਿੰਦੇ ਜੋ ਇਹਨਾਂ ਦਾ ਬਣਦਾ ਸੀ ਜਾਂ ਕੁਝ ਵੀ ਆ, ਬਸ ਇਹਨਾਂ ਨੂੰ ਵਿਚਾਰਿਆਂ ਨੂੰ ਘਰੋਂ ਬੇਘਰ ਕਰ ਦਿੰਦੇ ਨੇ, ਕੱਢ ਦਿੰਦੇ ਨੇ ਕਿ ਤੁਸੀਂ ਆਪਣੇ ਹਾਲ ਤੇ ਜੀਓ, ਜਿੱਥੇ ਮਰਜ਼ੀ ਜਾਓ ਹਨਾ। ਸੋ ਇਸ ਕਰਕੇ ਜੀ ਜਿਹੜਾ ਇਹ ਵਿਚਾਰਾ ਗੁਰਸਿੱਖ ਹੁੰਦਾ ਆ, ਆਪਣੀ ਫੈਮਿਲੀ ਨੂੰ ਲੈ ਕੇ ਇੱਕ ਛੋਟਾ ਜਿਹਾ ਕਮਰਾ ਮਿਲਦਾ ਆ ਕਿਰਾਏ ਤੇ, ਜਿਵੇਂ ਦੂਸਰੇ ਬਾਲੇ ਵਾਲੇ ਹੁੰਦੇ ਆ ਨਾ, ਅੱਧਾ ਚੋਂਦਾ ਹੁੰਦਾ, ਬਹੁਤ ਮੁਸ਼ਕਿਲ ਨਾਲ ਇੱਕ ਕਮਰਾ ਮਿਲਦਾ ਤੇ ਤੇ ਉਹ ਗੁਰਸਿੱਖ ਆਪਣੀ ਫੈਮਿਲੀ ਨੂੰ ਲੈ ਕੇ ਉਸ ਕਮਰੇ ਦੇ ਵਿੱਚ ਜੀ ਆਪਣਾ ਗੁਜ਼ਾਰਾ ਕਰਨ ਲੱਗ ਜਾਂਦਾ ਜੀ। ਤੇ ਉਸ ਗੁਰਸਿੱਖ ਕੋਲ ਜੀ ਕੋਈ ਹਜੇ ਕੰਮਕਾਰ ਨਹੀਂ ਹੁੰਦਾ ਜਿਸ ਦੇ ਨਾਲ ਉਹ ਆਪਣੇ ਪਰਿਵਾਰ ਨੂੰ ਰੋਜ਼ ਹਨਾ ਰੋਟੀ ਪਾਣੀ ਖਿਲਾ ਸਕੇ, ਯਾਨੀ ਈਵਨ ਬੇਸਿਕ ਨੀਡਸ ਜਿਹੜੀਆਂ ਵਾ ਉਹ ਵੀ ਪੂਰੀਆਂ ਕਰ ਸਕੇ, ਇੰਨੇ ਜੋਗਾ ਉਹ ਹੈ ਨਹੀਂ ਸੀ। ਨੰਬਰ ਤੇ ਜੀ ਉਹ ਅਪਾਹਿਜ ਸੀਗਾ। ਸੋ ਪਰ ਲਾਈਫ ਦੇ ਵਿੱਚ ਏਦਾਂ ਬੈਠ ਕੇ ਵੀ ਸਰਨਾ ਨਹੀਂ ਸੀ, ਉਹਨੂੰ ਆਪਣੇ ਪਰਿਵਾਰ ਨੂੰ ਪਾਲਣ ਦੇ ਲਈ ਕੁਛ ਨਾ ਕੁਛ ਉਹਨੂੰ ਕਰਨਾ ਹੀ ਪੈਣਾ ਸੀਗਾ। ਸੋ ਇਸ ਕਰਕੇ ਉਹ ਕੋਈ ਏਦਾਂ ਦਾ ਵਰਕ ਤਾਂ ਨਹੀਂ ਕਰ ਸਕਦਾ ਸੀਗਾ ਕਿਉਂਕਿ ਅਪਾਹਿਜ ਸੀਗਾ। ਤੇ ਉਸਨੇ ਸੋਚਿਆ ਕਿ ਕਿਉਂ ਨਾ ਮੈਂ ਰਾਮਦਾਸ ਜੀ ਦੇ ਘਰ ਜਾਵਾਂ ਤੇ ਮੈਂ ਉੱਥੇ ਰੁਮਾਲ ਵੇਚ ਸਕਦਾ ਜੀ। ਉਹ ਏਦਾਂ ਸੋਚਦਾ, ਆਪਣੀ ਵਾਈਫ ਦੇ ਨਾਲ ਸਲਾਹ ਕਰਦਾ। ਤੇ ਫਿਰ ਕੀ ਹੁੰਦਾ ਜੀ, ਉਹ ਚਲੋ ਪੈਸੇ ਵਗੈਰਾ ਅਰੇਂਜ ਕਰਕੇ ਰੁਮਾਲ ਖਰੀਦ ਲੈਂਦਾ ਆ ਤੇ ਉਹ ਰੁਮਾਲ ਵੇਚਣ ਦਾ ਕੰਮ ਸ਼ੁਰੂ ਕਰ ਲੈਂਦਾ ਜੀ। ਸਾਰਾ ਦਿਨ ਉਹ ਬਹੁਤ ਮਿਹਨਤ ਕਰਦਾ, ਸਾਰਾ ਦਿਨ ਜੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹ ਰੁਮਾਲ ਵੇਚਦਾ ਵਾ ਤੇ ਉਹਦੀ ਵਾਈਫ ਵੀ ਉਹਦਾ ਪੂਰਾ ਸਾਥ ਦਿੰਦੀ ਆ, ਦੋਨੋਂ ਹੁੰਦੇ ਆ ਜੀ ਉੱਥੇ ਉਹ। ਤੇ ਜਦੋਂ ਉਹ ਸਾਰਾ ਦਿਨ ਰੁਮਾਲ ਵੇਚ ਕੇ ਹਨਾ ਆਪਣਾ ਵਾਪਸ ਘਰ ਜਾਣਾ ਹੁੰਦਾ ਵਾ, ਤੇ ਉਹ ਪਰ ਘਰ ਜਾਣ ਤੋਂ ਪਹਿਲਾਂ Gururamdasji ਦੇ ਅੰਦਰ ਗੁਰਦੁਆਰਾ ਸਾਹਿਬ ਮੱਥਾ ਜ਼ਰੂਰ ਟੇਕ ਕੇ ਜਾਂਦੇ ਨੇ ਤੇ ਸ਼ਹੀਦਾਂ ਸਾਹਿਬ ਵੀ ਉਹ ਜ਼ਰੂਰ ਮੱਥਾ ਟੇਕ ਕੇ ਨਾ, ਉਹਨਾਂ ਦਾ ਯਾਨੀ ਰੂਟੀਨ ਹੁੰਦਾ ਕਿ ਜਦੋਂ ਘਰ ਵਾਪਸੀ ਕਰਨੀ ਆ ਤੇ ਉਹਨਾਂ ਨੇ ਸ਼ਹੀਦਾਂ ਸਾਹਿਬ ਵੀ ਮੱਥਾ ਟੇਕਣਾ, ਗੁਰੂ ਰਾਮਦਾਸ ਜੀ ਗੁਰਦੁਆਰਾ ਸਾਹਿਬ Goldentemple ਉੱਥੇ ਵੀ ਜ਼ਰੂਰ ਉਹਨਾਂ ਨੇ ਮੱਥਾ ਟੇਕ ਕੇ ਜਾਣਾ ਤੇ ਸੇਵਾ ਕਰਕੇ ਜਾਣੀ।
ਤੇ ਜਿਹੜੇ ਦੋਨੋਂ ਹਸਬੈਂਡ ਵਾਈਫ ਸੀਗੇ, ਉਹ waheguru ਜੀ ਤੇ ਪੂਰਾ ਭਰੋਸਾ ਰੱਖਣ ਵਾਲੇ ਸੀ ਤੇ ਦੋਨਾਂ ਨੇ ਸਵੇਰ Nitnem ਜ਼ਰੂਰ ਕਰਨਾ, ਉੱਠ ਕੇ ਅੰਮ੍ਰਿਤ ਵੇਲੇ ਉੱਠ ਕੇ Nitnem ਕਰਨਾ ਉਹਨਾਂ ਦੀ ਰੂਟੀਨ ਹੁੰਦੀ ਸੀਗੀ। ਤੇ ਉਹ ਜੀ ਬਹੁਤ ਇਮਾਨਦਾਰ ਸੀਗੇ ਦੋਨੋਂ ਤੀਵੀਂ ਆਦਮੀ। ਦਿਨ ਏਦਾਂ ਹੀ ਬੀਤਦੇ ਗਏ ਜੀ, ਉਹ ਰੁਮਾਲ ਯਾਨੀ ਏਦਾਂ ਵੇਚ-ਵੇਚ ਕੇ ਨਾ ਆਪਣਾ ਗੁਜ਼ਾਰਾ ਕਰਦੇ ਸੀਗੇ। ਤੇ ਫਿਰ ਇੱਕ ਦਿਨ ਕੀ ਹੁੰਦਾ ਵਾ ਜੀ, ਇੱਕ ਯਾਨੀ ਜਿਹੜੇ ਬਾਹਰੋਂ ਜਿਵੇਂ ਅੰਗਰੇਜ਼ ਵਗੈਰਾ ਆਉਂਦੇ ਨੇ ਨਾ Goldentemple, ਤੁਹਾਨੂੰ ਪਤਾ ਵਾ ਫੋਰਨਰ ਬਹੁਤ ਆਉਂਦੇ ਨੇ ਮੱਥਾ ਟੇਕਣ, ਤੇ ਉਹ ਆਉਂਦੇ ਨੇ ਤੇ ਉਹ ਏਦਾਂ ਵਿਚਾਰਾ ਬੈਠਾ ਰੁਮਾਲ ਵੇਚਦਾ ਹੁੰਦਾ। ਤੇ ਉਹ ਫੋਰਨਰ ਉਹਨਾਂ ਦੇ ਕੋਲ ਆ ਕੇ ਯਾਨੀ ਰੁਮਾਲ ਖਰੀਦਣੇ ਹੁੰਦੇ ਉਹਨਾਂ ਨੇ, ਤੇ ਉਹ ਫਿਰ ਚਲੋ ਜੀ ਉਹਨਾਂ ਨੂੰ ਰੁਮਾਲ ਦੇ ਦਿੰਦਾ ਵਾ। ਉਹ I think ਦਸ ਕੁ ਬੰਦੇ ਹੁੰਦੇ ਆ ਤੇ ਉਹ ਉਹਨਾਂ ਨੂੰ ਦਸ ਦੀ ਬਜਾਏ ਚਾਰ ਪੰਜ ਰੁਮਾਲ ਐਕਸਟਰਾ ਦੇ ਦਿੰਦਾ ਵਾ। ਉਹਨੂੰ ਪੁੱਛਦੇ ਨੇ ਕਿ ਕਿੰਨੇ ਪੈਸੇ ਹੋ ਗਏ, ਕਿ ਤੁਸੀਂ ਸਾਨੂੰ ਪੈਸੇ ਦੱਸੋ ਰੁਮਾਲਾਂ ਦੇ ਕਿੰਨੇ ਆ। ਤੇ ਉਹ ਕਹਿ ਦਿੰਦਾ ਜੀ ਤੁਸੀਂ ਆਪਣੀ ਮਰਜ਼ੀ ਨਾਲ ਜਿੰਨੇ ਦੇਣੇ ਦੇ ਦਿਓ, ਕਿ ਇਹ ਗੁਰੂ ਰਾਮਦਾਸ ਜੀ ਦਾ ਘਰ ਆ ਤੁਹਾਡਾ, ਜੋ ਤੁਹਾਡੀ ਸ਼ਰਧਾ ਵਾ ਤੁਸੀਂ ਮੈਨੂੰ ਦੇ ਦਿਓ। ਉਹ ਫਿਰ ਪੁੱਛਦੇ ਨੇ ਕਿ ਕਿੰਨੇ ਕੁ ਪੈਸੇ ਨੇ, ਤੁਸੀਂ ਦੱਸੋ ਨਾ, ਉਸ ਹਿਸਾਬ ਨਾਲ ਅਸੀਂ ਤੁਹਾਨੂੰ ਦੇਵਾਂਗੇ। ਉਹ ਕਹਿ ਦਿੰਦਾ ਜਿੰਨੀ ਤੁਹਾਡੀ ਸ਼ਰਧਾ ਤੁਸੀਂ ਦੇ ਦਿਓ, ਕੋਈ ਗੱਲ ਨਹੀਂ। ਤੇ ਚਲੋ ਜੀ ਉਹ ਉਹਨੂੰ ਪੈਸੇ ਦੇ ਕੇ ਚਲੇ ਜਾਂਦੇ ਨੇ। ਪਰ ਜਦੋਂ ਬਾਅਦ ਚੋਂ ਦੇਖਦਾ ਵਾ ਕਿ ਪੈਸੇ ਉਹ ਅੱਠ ਹਜ਼ਾਰ ਰੁਪਈਆ ਹੁੰਦਾ ਵਾ। ਹਾਲ ਤਾਂ ਇਹਨਾਂ ਨੇ ਮੇਰੇ ਤੋਂ ਗਿਆਰਾਂ ਬਾਰਾਂ ਰੁਮਾਲ ਲਏ ਨੇ, ਪਰ ਪੈਸੇ ਮੈਨੂੰ ਅੱਠ ਹਜ਼ਾਰ ਦੇ ਗਏ ਹਨਾ। ਤੇ ਉਹ ਉਹਨਾਂ ਦੇ ਮਗਰ ਜਾਂਦਾ ਜੀ, ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕਰਦਾ ਤੇ ਉਹ ਉਹਨਾਂ ਨੂੰ ਯਾਨੀ ਲੱਭਦੇ ਨਹੀਂ ਹੈਗੇ। ਤੇ ਉਹ ਵਿਚਾਰਾ ਆਪਣੇ ਵੱਲੋਂ ਕੋਸ਼ਿਸ਼ ਤਾਂ ਬਹੁਤ ਕਰਦਾ ਵਾ ਕਿ ਮੈਂ ਉਹਨਾਂ ਦੇ ਪੈਸੇ ਰਿਟਰਨ ਕਰਕੇ ਆਵਾਂ, ਕਿ ਇੰਨੇ ਪੈਸੇ ਤਾਂ ਹੈ ਹੀ ਨਹੀਂ ਜਿੰਨੇ ਮੈਨੂੰ ਦੇ ਕੇ ਗਏ ਨੇ ਹਨਾ। ਤੇ ਉਹ ਚਲੋ ਸਾਰੇ ਕਿਤੇ ਲੱਭਦਾ ਜੀ ਉਹਨਾਂ ਨੂੰ, ਪਰ ਉਹ ਨਹੀਂ ਲੱਭਦੇ ਹੈਗੇ ਉਹਨਾਂ ਨੂੰ। ਤੇ ਚਲੋ ਫਿਰ ਉਹ ਐ ਸੋਚਦਾ ਹਨਾ ਕਿ ਚਲੋ ਹੋ ਸਕਦਾ waheguru ਜੀ ਨੇ ਹਨਾ ਕੋਈ ਜਿਵੇਂ ਭੇਜਿਆ ਹਨਾ ਸਾਡੇ। ਤੇ ਜਦੋਂ ਘਰ ਜਾਂਦੀ ਵਾਪਸੀ ਆਉਂਦੀ ਆ ਤੇ ਉਹ ਅੰਦਰ ਜਦੋਂ ਗੁਰਦੁਆਰਾ ਸਾਹਿਬ ਮੱਥਾ ਟੇਕਦਾ ਵਾ ਤੇ ਉੱਥੇ ਉਹ ਯਾਨੀ ਬਹੁਤ ਖੁਸ਼ ਹੁੰਦਾ ਤੇ ਉਦਣ ਉਹ ਪਰਮਾਤਮਾ ਨੂੰ ਯਾਨੀ ਉੱਥੇ ਅਰਦਾਸ ਕਰਦਾ ਵਾ ਕਿ ਅੱਜ ਜਿਵੇਂ ਵੀ ਆ, ਕਿ ਜਿਵੇਂ ਵੀ ਇਹ ਮੈਨੂੰ ਅੱਠ ਹਜ਼ਾਰ ਰੁਪਇਆ ਮਿਲਿਆ ਹਨਾ, ਜਿਵੇਂ ਵੀ ਆ ਕਿ ਮੇਰੀ ਅੱਜ ਫੈਮਿਲੀ ਨੂੰ ਪਤਾ ਨਹੀਂ ਕਿੰਨੇ ਟਾਈਮ ਬਾਅਦ ਰੱਜ ਕੇ ਰੋਟੀ ਖਾਣ ਦਾ ਮੌਕਾ ਮਿਲਣਾ। ਤੇ ਅੱਜ ਉਹ ਬਹੁਤ ਖੁਸ਼ ਸੀਗਾ ਕਿ ਮੇਰੇ ਬੱਚਿਆਂ ਨੂੰ ਅੱਜ ਜੋ ਉਹਨਾਂ ਦਾ ਦਿਲ ਕਰਦਾ ਖਾਣ ਨੂੰ, ਕਿ ਮੈਂ ਹਮੇਸ਼ਾ ਉਹਨਾਂ ਦਾ ਹਨਾ ਵਿਚਾਰਿਆਂ ਨੂੰ ਮਨ ਮਾਰਦੇ ਹੀ ਦੇਖਿਆ, ਕਿ ਅੱਜ ਮੈਂ ਉਹਨਾਂ ਨੂੰ ਉਹਨਾਂ ਦੀ ਪਸੰਦ ਦਾ ਖਾਣਾ ਖਵਾ ਪਾਉਂਗਾ। ਤੇ ਇਦਾਂ ਹੀ ਜੀ ਉਹ ਏਦਾਂ ਹੀ ਘਰ ਜਾਂਦਾ ਆ। ਤੇ ਕਿਉਂਕਿ ਗਰੀਬੀ ਬਹੁਤ ਹੁੰਦੀ ਆ ਘਰ ਦੇ ਵਿੱਚ, ਕਿਸੇ ਟਾਈਮ ਰੋਟੀ ਮਿਲਦੀ ਆ, ਕਿਸੇ ਟਾਈਮ ਨਹੀਂ ਵੀ ਮਿਲਦੀ, ਇਦਾਂ ਦੀ ਕੰਡੀਸ਼ਨ ਹੁੰਦੀ ਆ ਉਹਨਾਂ ਦੇ ਘਰ ਦੀ। ਜੀ ਉਹ ਵਧੀਆ ਸੌਦਾ ਵਗੈਰਾ ਘਰ ਲੈ ਕੇ ਜਾਂਦਾ ਵਾ, ਸਾਰੇ ਬਹੁਤ ਖੁਸ਼ ਹੁੰਦੇ ਨੇ, ਬਹੁਤ ਰੱਜ ਕੇ ਹਨਾ ਰੋਟੀ ਖਾਂਦੇ ਨੇ ਤੇ ਬਹੁਤ ਵਧੀਆ ਆਨੰਦ ਆਉਂਦਾ ਜੀ ਉਹਨਾਂ ਨੂੰ। ਤੇ ਇਦਾਂ ਹੀ ਜੀ ਫਿਰ ਦਿਨ ਲੰਘਦੇ ਜਾਂਦੇ ਆ, ਲੰਘਦੇ ਜਾਂਦੇ ਆ। ਤੇ ਜਿਹੜੇ ਉਹ ਗੁਰਸਿੱਖ ਹੁੰਦਾ ਵਾ ਵਿਚਾਰਾ, ਗੁਰੂ ਰਾਮਦਾਸ ਜੀ ਅੱਗੇ ਅਰਦਾਸ ਕਰਦਾ ਵਾ ਕਿ ਹੇ ਗੁਰੂ ਮਹਾਰਾਜ, ਕਿ ਤੁਸੀਂ ਤਾਂ ਸਾਰਿਆਂ ਦੀਆਂ ਝੋਲੀਆਂ ਭਰਦੇ ਹੋ, ਕਿ ਤੁਸੀਂ ਮੇਰਾ ਅੱਜ ਤੱਕ ਕਦੀ ਵੀ ਸਾਥ ਨਹੀਂ ਛੱਡਿਆ, ਕਿ ਮੇਰੇ ਭੈਣ ਭਰਾਵਾਂ ਨੇ ਵੀ ਮੇਰਾ ਸਾਥ ਛੱਡਤਾ ਸੀ, ਪਰ ਤੁਸੀਂ ਮੇਰੇ ਨਾਲ ਹਮੇਸ਼ਾ ਰਹੇ, ਕਿ ਮੇਰੀ ਇੱਕ ਅਰਦਾਸ ਪੂਰੀ ਕਰ ਦਿਓ ਕਿ ਮੇਰੇ ਕੋਲ ਘਰ ਨਹੀਂ ਹੈਗਾ, ਕਿ ਜਿਹੜੇ ਕਮਰੇ 'ਚ ਅਸੀਂ ਰਹਿੰਦੇ ਆ ਉਹ ਵੀ ਬਹੁਤ ਚੋਂਦਾ ਵਾ, ਜਦੋਂ ਕੋਈ ਬਾਰਿਸ਼ ਵਗੈਰਾ ਦਾ ਇੱਦਾਂ ਦਾ ਮੌਸਮ ਆਉਂਦਾ ਵਾ ਸਾਨੂੰ ਡਰ ਲੱਗਦਾ ਵਾ, ਜਦੋਂ ਹਨੇਰ ਝੱਖੜ ਚੱਲਦਾ ਵਾ, ਕਿਉਂਕਿ ਜਿਹੜੀ ਉਹਦੀ ਛੱਤ ਆ ਉਹ ਪੱਕੀ ਨਹੀਂ ਸੀ, ਇੰਨੀ ਡਰ ਲੱਗਦਾ ਸੀ ਕਿਤੇ ਵੀ ਗਿਰ ਸਕਦੀ ਆ। ਸਾਡੇ ਤੇ ਇੰਨੀ ਕੁ ਕਿਰਪਾ ਕਰਦੇ ਕਿ ਸਾਨੂੰ ਚਾਹੇ ਛੋਟਾ ਜਿਹਾ ਇੱਕ ਕਮਰਾ, ਯਾਨੀ ਉਸ ਤਰੀਕੇ ਦਾ ਕੋਈ ਘਰ ਪਾ ਦਿਓ ਕਿ ਚਾਹੇ ਛੋਟਾ ਹੀ ਹੋਵੇ, ਕਿ ਘਰ ਪੱਕਾ ਹੋਵੇ, ਹਨਾ। ਤੇ ਉਹ ਇਦਾਂ ਜੀ ਅਰਦਾਸ ਕਰਦਾ, ਬਹੁਤ ਮਾਯੂਸ ਹੁੰਦਾ ਵਾ। ਆਪਾਂ ਸੁਣਦੇ ਹੀ ਆ ਕਿ ਜਦੋਂ ਆਪਾਂ ਦੁਖੀ ਹਿਰਦੇ ਦੇ ਨਾਲ, ਹਨਾ, ਦਿਲੋਂ ਆਪਾਂ ਕੋਈ ਵੀ ਆਪਣੀ ਜਿਹੜੀ ਵਿਸ਼ ਵਾ ਉਹ waheguru ਜੀ ਦੇ ਅੱਗੇ ਰੱਖਦੇ ਆ, ਉਹ ਵਿਸ਼ ਜ਼ਰੂਰ waheguru ਜੀ ਪੂਰੀ ਕਰਦੇ ਆ, ਚਾਹੇ ਦੇਰ ਹੋ ਸਕਦੀ ਆ ਪਰ ਪੂਰੀ ਜ਼ਰੂਰ ਹੁੰਦੀ ਆ, ਹਨਾ। ਤੇ waheguru ਜੀ ਦੇਖੋ ਜੀ ਇਸ ਕਲਯੁੱਗ ਦੇ ਵਿੱਚ ਹਨਾ ਆਪ ਤਾਂ ਪਰਮਾਤਮਾ ਨਹੀਂ ਆਉਂਦੇ ਹੈਗੇ, ਪਰ ਹਾਂਜੀ ਉਹ ਕਿਸੇ ਨਾ ਕਿਸੇ ਨੂੰ ਯਾਨੀ ਬੰਦੇ ਨੂੰ ਆਪਣੇ ਰੂਪ ਦੇ ਵਿੱਚ ਭੇਜ ਦਿੰਦੇ ਨੇ ਜਿਹੜੀ ਤੁਹਾਡੀ ਹੈਲਪ ਕਰ ਦਿੰਦਾ, ਹਨਾ। ਤੇ ਇਦਾਂ ਹੀ ਜੀ ਚਲੋ ਉਹ ਦਿਨ ਬੀਤਦੇ ਜਾਂਦੇ ਆ ਬੀਤਦੇ ਜਾਂਦੇ ਆ, ਇੱਕ ਵਾਰ ਉਹਨੂੰ ਕਾਲ ਆਉਂਦੀ ਉਹਦੇ ਫਰੈਂਡ ਦੀ ਜਿਹੜਾ ਫੋਰਨ 'ਚ ਹੁੰਦਾ ਆ, ਤੇ ਉਹ ਉਹਦੇ ਨਾਲ ਗੱਲਬਾਤ ਕਰਦਾ, ਉਹਨੂੰ ਪੁੱਛਦਾ ਵਾ ਕਿ ਹੋਰ ਤੂੰ ਕੀ ਕਰਦਾ ਹੁੰਨਾ, ਹਨਾ। ਤੇ ਉਹ ਸਾਰੀ ਆਪਣੀ ਸਟੋਰੀ ਦੱਸਦਾ ਕਿ ਇੱਦਾਂ ਇੱਦਾਂ ਮੇਰੀ ਫੈਮਿਲੀ ਨੇ ਮੈਨੂੰ ਇੱਦਾਂ ਕੀਤਾ ਕਿ ਚਲੋ ਹੁਣ ਅਸੀਂ ਇੱਦਾਂ ਕੰਡੀਸ਼ਨ 'ਚ ਰਹਿ ਰਹੇ ਹਾਂ। ਤੇ ਉਹ ਉਹਨੂੰ ਕਹਿੰਦਾ ਯਾਰ ਹੱਦ ਹੋ ਗਈ ਕਿ ਅਸੀਂ ਇੱਥੇ ਇੰਨੇ ਸੈੱਟ ਆ, ਅਸੀਂ ਇੰਨੇ ਵਧੀਆ ਪੈਸੇ ਕਮਾ ਰਹੇ ਆ, ਸਾਡੇ ਹੁੰਦੇ ਸਾਡਾ ਯਾਰ ਦੋਸਤ ਜਿਹੜਾ ਸਾਡੇ ਨਾਲ ਪੜ੍ਹਿਆ ਲਿਖਿਆ ਨਾ, ਤੁਸੀਂ ਆਹ ਕੰਡੀਸ਼ਨ 'ਚ ਇੱਥੇ ਰਹਿ ਰਹੇ ਹੋ। ਤੇ ਉਹ ਜਿਹੜੇ ਬਾਹਰ ਫੋਰਨ ਦੇ ਵਿੱਚ ਉਹਦਾ ਫਰੈਂਡ ਹੁੰਦਾ ਨਾ, ਉਹਨਾਂ ਨੇ ਇੱਕ ਆਪਣੇ ਫਰੈਂਡ ਸਰਕਲ ਨਾ ਸੰਸਥਾ ਬਣਾਈ ਹੁੰਦੀ ਆ ਕਿ ਜਿੰਨੇ ਵੀ ਗਰੀਬ ਨੇ ਜਾਂ ਜਿਹੜੇ ਲੋੜਵੰਦ ਨੇ ਉਹ ਇੰਡੀਆ ਦੇ ਵਿੱਚ ਉਹਨਾਂ ਨੂੰ ਯਾਨੀ ਪੈਸੇ ਯਾਨੀ ਸਾਰੇ ਨਾ ਇਕੱਠੇ ਕਰਕੇ ਭੇਜਦੇ ਨੇ, ਉਹਨਾਂ ਦੀ ਹੈਲਪ ਕਰਦੇ ਨੇ। ਉਹ ਕਹਿੰਦੇ, ਉਹਨੂੰ ਦੱਸਦਾ ਕਿ ਅਸੀਂ ਇੱਦਾਂ ਸਾਰਿਆਂ ਦੀ ਹੈਲਪ ਕਰਦੇ ਹਾਂ ਕਿ ਜੇ ਅਸੀਂ ਹੋਰਾਂ ਦੀ ਹੈਲਪ ਕਰ ਸਕਦੇ ਹਾਂ, ਤੂੰ ਤਾਂ ਮੇਰਾ ਫਰੈਂਡ ਆ, ਅਸੀਂ ਤੇਰੀ ਕਿਉਂ ਨਾ ਕਰੀਏ। ਤੇ ਉਹ ਕਹਿੰਦਾ ਤੂੰ ਮੈਨੂੰ ਆਪਣਾ ਅਕਾਊਂਟ ਨੰਬਰ ਦੇ, ਕੁਛ ਵੀ ਦੇ, ਅਸੀਂ ਕਿਸੇ ਵੀ ਤਰ੍ਹਾਂ ਤੈਨੂੰ ਅਸੀਂ ਪੈਸੇ ਭੇਜਦੇ ਹਾਂ ਕਿ ਤੂੰ ਆਪਣਾ ਘਰ ਤਿਆਰ ਕਰ, ਹਨਾ। ਤੇ ਚਲੋ ਜੀ ਉਹ ਪਹਿਲਾਂ ਮਨਾ ਕਰਦਾ ਵਾ ਕਿ ਨਹੀਂ ਮੈਂ ਏਦਾਂ ਨਹੀਂ ਲੈ ਸਕਦਾ, ਉਹ ਕਹਿੰਦਾ ਨਹੀਂ, ਉਹ ਬਹੁਤ ਕੰਪੈਲ ਕਰਦਾ। ਤੇ ਚਲੋ ਜੀ ਉਹ ਉਹਨਾਂ ਦੀ ਹੈਲਪ ਕਰਦੇ ਨੇ। ਦੇਖੋ ਜੀ ਹੁਣ ਕਿ waheguru ਜੀ ਆਪ ਤਾਂ ਨਹੀਂ ਆਉਂਦੇ, ਪਰ ਉਹਨਾਂ ਨੇ ਆਪਣੇ ਰੂਪ ਦੇ ਵਿੱਚ ਉਹਦਾ ਨਾ ਫਰੈਂਡ ਖੜਾ ਕਰਤਾ, ਹਨਾ, ਜਿਹੜਾ ਉਹਦੀ ਹੈਲਪ ਕਰਨ ਨੂੰ ਰੈਡੀ ਹੋ ਗਿਆ। ਤੇ ਉਹ ਉਹਨਾਂ ਨੂੰ ਘਰ ਪਾ ਕੇ ਦਿੰਦੇ ਨੇ, ਬਹੁਤ ਸੋਹਣਾ ਪੱਕਾ ਘਰ ਬਣਾ ਕੇ ਦਿੰਦੇ ਨੇ, ਪੈਸੇ ਭੇਜਦੇ ਨੇ ਤੇ ਉਹਦਾ ਘਰ ਜਿਹੜਾ ਬਣਾਉਣ ਦਾ ਸੁਪਨਾ ਹੁੰਦਾ ਵਾ ਤੇ waheguru ਜੀ ਦੇਖੋ ਉਹ ਵੀ ਉਹਦਾ ਪੂਰਾ ਕਰਦੇ ਨੇ, ਹਨਾ। ਤੇ ਚਲੋ ਜੀ ਉਹ ਏਦਾਂ ਹੀ ਕਰਕੇ ਮਿਹਨਤ ਕਰਕੇ ਹਨਾ ਆਪਣੇ ਬੱਚਿਆਂ ਨੂੰ ਪਾਲਦਾ ਆ, ਤੇ ਉਹਨੇ ਬੱਚੇ ਬਹੁਤ ਲਾਇਕ ਨਿਕਲਦੇ ਨੇ ਵੱਡੇ ਹੋ ਕੇ, ਹਨਾ। ਤੇ ਦੇਖੋ ਜੀ, ਇਹਦੇ ਵਿੱਚ ਇਹੀ ਦੱਸਿਆ ਗਿਆ ਵਾ ਕਿ ਜਦੋਂ ਸਾਰੇ ਰਿਸ਼ਤੇਦਾਰ ਸਾਥ ਛੱਡ ਦਿੰਦੇ ਨੇ, ਪਰ waheguru ਜੀ ਆ ਨਾ, ਉਹ ਕਦੀ ਵੀ ਆਪਣੇ ਬੱਚਿਆਂ ਦਾ ਸਾਥ ਨਹੀਂ ਛੱਡਦੇ। ਬੱਚੇ ਇੱਕ ਟਾਈਮ ਤੇ ਹਜੇ ਭੁੱਲ ਸਕਦੇ ਆ, ਪਰ waheguru ਜੀ ਕਦੀ ਨਹੀਂ ਭੁੱਲਦੇ ਹੈਗੇ ਆਪਣੇ ਬੱਚਿਆਂ ਨੂੰ। ਦੇਖੋ ਜੀ, ਉਹ ਹਸਬੈਂਡ ਵਾਈਫ ਨੇ ਕਿੰਨਾ ਟਰਸਟ ਰੱਖਿਆ Gururamdasji ਤੇ, ਬਾਬਾ ਦੀਪ ਸਿੰਘ ਜੀ ਤੇ ਕਿੰਨਾ ਟਰਸਟ ਰੱਖਿਆ। ਉਹ ਮਿਹਨਤ ਕੀਤੀ ਉਹਨਾਂ ਨੇ, ਕਿਸੇ ਦੇ ਅੱਗੇ ਹੱਥ ਨਹੀਂ ਅੱਡੇ, ਚਾਹੇ ਛੋਟਾ ਕੰਮ ਸ਼ੁਰੂ ਕਰਿਆ। ਕੋਈ ਕੰਮ ਪਹਿਲਾਂ ਤਾਂ ਛੋਟਾ ਨਹੀਂ ਹੁੰਦਾ ਹਨਾ, ਰੁਮਾਲ ਵੇਚਣ ਦਾ ਕੰਮ ਕੀਤਾ ਉਹਨਾਂ ਨੇ, ਜਿੱਦਾਂ ਵੀ ਕੀਤਾ ਜੀ, ਮਿਹਨਤ ਕੀਤੀ, ਕਿਸੇ ਦੇ ਅੱਗੇ ਹੱਥ ਨਹੀਂ ਅੱਡੇ ਹੈਗੇ ਹਨਾ। waheguru ਜੀ ਦੇ ਅੱਗੇ ਹੱਥ ਅੱਡਣ ਤੋਂ ਬਿਨਾਂ ਕਿਸੇ ਦੇ ਅੱਗੇ ਕਦੇ ਉਹਨਾਂ ਨੇ ਹੱਥ ਨਹੀਂ ਅੱਡੇ। ਤੇ ਕਿੰਨਾ ਉਹਨਾਂ ਨੂੰ ਟਰਸਟ ਸੀਗਾ waheguru ਜੀ ਤੇ। ਦੇਖੋ, ਉਹ ਉਹਨਾਂ ਦਾ Nitnem ਡਿਊ ਉਹਨਾਂ ਦਾ ਪੱਕਾ ਸੀਗਾ ਕਿ ਅਸੀਂ Nitnem ਕਰਨਾ ਹੀ ਕਰਨਾ। ਸ਼ਾਮ ਨੂੰ ਘਰ ਵਾਪਸੀ ਜਾਂਦੇ ਜਾਂਦੇ ਜੀ ਉਹ ਮੱਥਾ ਜ਼ਰੂਰ ਟੇਕ ਕੇ ਜਾਂਦੇ ਸੀਗੇ, ਚਾਹੇ ਜਿੰਨਾ ਮਰਜ਼ੀ ਟਾਈਮ ਹੋ ਜਾਂਦਾ ਸੀਗਾ। ਉਹਨਾਂ ਨੇ ਗੁਰੂ ਰਾਮਦਾਸ ਜੀ ਦੇ ਗੁਰਦੁਆਰਾ ਸਾਹਿਬ ਵੀ ਮੱਥਾ ਟੇਕ ਕੇ ਜਾਣਾ, ਪਲੱਸ ਜਿਹੜਾ ਸ਼ਹੀਦਗੰਜ ਗੁਰਦੁਆਰਾ ਉੱਥੇ ਵੀ ਉਹਨਾਂ ਨੇ ਮੱਥਾ ਟੇਕ ਕੇ ਫਿਰ ਵਾਪਸ ਘਰ ਜਾਣਾ। ਤੇ ਦੇਖੋ ਜੀ, ਜਿੰਨਾ ਉਹਨਾਂ ਨੇ ਟਰਸਟ ਪੱਕਾ ਆਪਣੇ waheguru ਜੀ ਤੇ ਰੱਖਿਆ ਸੀਗਾ, ਤੇ waheguru ਜੀ ਵੀ ਨੇ ਉਹਨਾਂ ਦੀ ਲਾਜ ਰੱਖੀ ਤੇ ਉਹਨਾਂ ਨੂੰ ਕੋਈ ਵੀ ਹਨਾ ਏਦਾਂ ਯਾਨੀ ਨਿਰਾਸ਼ ਨਹੀਂ ਹੋਣ ਦਿੱਤਾ ਲਾਈਫ ਦੇ ਵਿੱਚ ਕਿ ਉਹਨਾਂ ਦਾ ਕਦੀ ਵਿਸ਼ਵਾਸ ਆਪਣੇ ਪਰਮਾਤਮਾ ਤੇ ਕਦੀ ਡੋਲੇ। ਉਹਨਾਂ ਨੇ ਵਿਸ਼ਵਾਸ ਹਮੇਸ਼ਾ waheguru ਜੀ ਨੇ ਉਹਨਾਂ ਦਾ ਆਪਣੇ ਤੇ ਬਣਾਏ ਰੱਖਿਆ। ਤੇ ਜਦੋਂ ਉਹਨਾਂ ਦੇ ਫੈਮਿਲੀ ਮੈਂਬਰਸ ਨੂੰ ਪਤਾ ਲੱਗਦਾ ਵਾ ਕਿ ਜਦੋਂ ਦੇਖਦੇ ਨੇ ਹਨਾ, ਜਿਹੜੇ ਕਹਿੰਦੇ ਸੀਗੇ ਤੂੰ ਤਾਂ ਰੋਟੀ ਵੀ ਸਾਡੇ ਸਿਰ ਤੋਂ ਹੀ ਖਾਣੀ ਆ, ਤੈਨੂੰ ਦੇਖਾਂਗੇ ਰੋਟੀ ਕੌਣ ਦਊਗਾ। ਤੇ ਦੇਖੋ ਜੀ, ਰੋਟੀ ਦੇਣ ਵਾਲਾ ਕੋਈ ਨਹੀਂ, waheguru ਜੀ ਆਪ ਹੀ ਪਰਮਾਤਮਾ ਹੀ ਆ ਜੀ ਜਿਹੜੇ ਸਾਰਿਆਂ ਨੂੰ ਰੋਟੀ ਦਿੰਦੇ ਨੇ, ਕੋਈ ਕਿਸੇ ਨੂੰ ਨਹੀਂ ਦਿੰਦਾ। ਠੀਕ ਹੈ ਜੀ, ਸਾਰੇ ਆਪਣਾ ਆਪਣਾ ਜੋ ਵੀ ਹਨਾ ਕਰਮ ਆਪਣਾ ਆਪਾਂ ਆਪਣਾ ਲਿਖਵਾ ਕੇ ਲੈ ਕੇ ਆਏ ਆ। waheguru ਜੀ ਬਸ ਆਪਾਂ ਨੂੰ ਢੋ ਮੇਲਾ ਬਣਾ ਕੇ ਦੇ ਦਿੰਦੇ ਨੇ, ਕੋਈ ਨਾ ਕੋਈ ਪਰਸਨ ਆਪਣੇ ਲਈ ਖੜਾ ਕਰ ਦਿੰਦੇ ਨੇ, ਠੀਕ ਹੈ ਜੀ, ਜਿਹੜਾ ਆਪਣੀ ਹੈਲਪ ਕਰ ਦਿੰਦਾ ਵਾ। ਇਸੇ ਤਰ੍ਹਾਂ ਜੀ ਜਿਵੇਂ ਉਸ ਹਸਬੈਂਡ ਵਾਈਫ ਨੇ ਬਾਬਾ ਦੀਪ ਸਿੰਘ ਜੀ ਤੇ ਗੁਰੂ ਰਾਮਦਾਸ ਜੀ ਤੇ ਆਪਣਾ ਵਿਸ਼ਵਾਸ ਬਣਾਏ ਰੱਖਿਆ, ਤੇ ਤੁਸੀਂ ਵੀ ਆਪਣਾ ਵਿਸ਼ਵਾਸ waheguru ਜੀ ਤੇ ਏਦਾਂ ਹੀ ਬਣਾ ਕੇ ਰੱਖੋ। ਦੇਰ ਸਵੇਰ ਜੀ ਉਹ ਜ਼ਰੂਰ ਤੁਹਾਡੀ ਜਿਹੜੀ ਵਿਸ਼ਿਜ਼ ਆ ਉਹ ਪੂਰੀਆਂ ਕਰਦੇ ਨੇ ਤੁਹਾਡੇ। ਠੀਕ ਹੈ ਜੀ, waheguru ਜੀ ਆਪਣੇ ਬੱਚਿਆਂ ਨੂੰ ਕਦੀ ਵੀ ਏਦਾਂ ਨਹੀਂ ਛੱਡਦੇ, ਉਹ ਉਹਨਾਂ ਦਾ ਸਾਥ ਜ਼ਰੂਰ ਦਿੰਦੇ ਨੇ, ਉਹਨਾਂ ਦੀ ਕਦੀ ਵੀ ਪਿੱਠ ਨਹੀਂ ਲੱਗਣ ਦਿੰਦੇ ਹੈਗੇ। ਤੁਹਾਡਾ ਦੁਨੀਆ ਸਾਥ ਛੱਡ ਜੂਗੀ ਬੇਸ਼ੱਕ ਦੀ, ਪਰ ਤੁਹਾਡਾ waheguru ਜੀ ਨੇ ਕਦੀ ਸਾਥ ਨਹੀਂ ਛੱਡਣਾ। ਬਸ ਆਪਣਾ Nitnem ਪੱਕਾ ਰੱਖੋ ਜੀ, ਬਾਣੀ ਪੜ੍ਹੋ ਜੀ ਆਪਣੇ ਘਰ ਦੇ ਵਿੱਚ, ਤੇ ਤੁਸੀਂ ਦੇਖਿਓ ਜੀ ਤੁਹਾਨੂੰ ਜ਼ਰੂਰ ਇਸ ਦੇ ਰਿਜ਼ਲਟ ਦੇਖਣ ਨੂੰ ਮਿਲਣਗੇ। ਸੋ ਇਸੇ ਦੇ ਨਾਲ ਜੀ ਆਪਾਂ ਅੱਜ ਦੀ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ। ਤੁਹਾਨੂੰ ਮੇਰੀ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ ਤੇ ਤੁਹਾਨੂੰ ਆਹ ਕਥਾ ਕਿਵੇਂ ਦੀ ਲੱਗੀ ਜ਼ਰੂਰ ਦੱਸਿਓ। ਜੇ ਤੁਹਾਨੂੰ ਵਧੀਆ ਲੱਗੀ ਤੇ ਪਲੀਜ਼ ਤੁਸੀਂ ਇਹਨੂੰ ਸ਼ੇਅਰ ਜ਼ਰੂਰ ਕਰਿਓ, ਠੀਕ ਹੈ ਜੀ। ਤੇ ਬਾਕੀ ਜੀ ਜੇ ਚੈਨਲ ਤੇ ਨਿਊ ਆ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਓ। ਮਿਲਦੇ ਹਾਂ ਜੀ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। waheguru ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।